ਦੋਸਤੋ, ਸਤਿ ਸ਼੍ਰੀ ਅਕਾਲ। ਆਹ ਤੁਸੀਂ ਜਿਹੜਾ ਛੱਪੜ ਵੇਖ ਰਹੇ ਹੋ ਨਾ, ਤੇ ਆਹ ਸਰਕੜੇ ਜਿਹੇ ਨੂੰ ਅੱਗ ਲਾਈ ਹੈ। ਤੇ ਭਾਵੇਂ ਰੋੜਾਂ ਵਾਲੀ ਪਿੰਡ ਦਾ ਹੈ ਖੈਰ, ਪਰ ਇਹ ਹਰ ਇੱਕ ਪਿੰਡ ਦੀ ਭਰਾਵੋ ਕਹਾਣੀ ਹੈ। ਅਸੀਂ ਤਾਂ ਬੇਸਿਕ ਜਿਹੀ ਗੱਲ ਅੱਜ ਵੈਸੇ ਹੀ ਇੱਥੇ ਬੈਠੇ ਬੈਠਿਆਂ ਕਰਨ ਲੱਗ ਪਏ ਕਿ ਯਾਰ ਆਹ ਛੱਪੜ ਹੁੰਦੇ ਸੀ ਤੇ ਇਹਨਾਂ ਦੇ ਵਿੱਚ ਆਮ ਹੀ ਜਦੋਂ ਮੀਂਹ ਪੈਂਦੇ ਉਦੋਂ ਨਹਾ ਲੈਂਦੇ ਹੁੰਦੇ ਸੀ। ਆਮ ਹੀ ਨਹਾਉਣ ਵਾਲੇ ਬਹੁਤ ਹੋਣਗੇ ਬਾਈ।
ਨਹਿਰਾਂ ਦੀਆਂ ਵਾਰੀਆਂ ਬੱਝੀਆਂ ਸੀ।
ਠੀਕ ਹੈ, ਰਮਲਾ ਸਿਆਂ। ਵਾਰੀਆਂ ਬੱਝੀਆਂ ਸੀ ਤੇ ਪਾਣੀ ਨਿੱਤਰਿਆ ਕਿੰਨਾ ਹੁੰਦਾ ਸੀ।
ਨਿੱਤਰਿਆ ਹੁੰਦਾ ਸੀਗਾ ਤੇ ਵਿੱਚ ਲੱਖਾਂ।
ਪਰ ਮਿੱਤਰੋ, ਹੁਣ ਯਾਰ ਬੜੀ ਯਾਰ ਇਹ ਮਾੜੀ ਗੱਲ ਹੋਈ।
ਲਾਉਣੀ ਪੈ ਰਹੀ ਹੈ ਛੱਪੜ 'ਚ। ਹੈਂ? ਅੱਗ ਲਾਉਣੀ ਪੈ ਰਹੀ ਹੈ ਛੱਪੜ 'ਚ।
ਅੱਗ ਤਾਂ ਆਏਂ ਆ ਨਾ, ਹੁਣ ਟਾਈਮ ਹੋ ਗਿਆ 3:30 ਦਾ। ਤੇ ਐਸ ਵੇਲੇ ਫਿਰ ਤੈਨੂੰ ਪਤਾ ਪਾਣੀਆਂ ਨੂੰ ਅੱਗ ਲੱਗ ਜਾਂਦੀ ਹੈ ਕਿ ਨਹੀਂ ਰਮਲਾ?
ਲੱਗਦੀ ਹੈ।
ਵੇਲਾ ਹੈ, ਵੇਲਾ ਹੈ ਨਾ, ਜਿਵੇਂ ਆਂਹਦੇ ਨਹੀਂ ਹੁੰਦੇ ਸਿਆਣੇ, ਆ ਕਿ ਦੋ ਵੇਲਿਆਂ ਤੋਂ ਇੱਕ ਵੇਲਾ।
ਆਹ ਵੇਲੇ ਖੁਰ ਕਰ ਜਾਂਦਾ।
ਤੇ ਉਹ ਗੱਲ ਹੈ ਭਰਾਵੋ, ਚਲੋ ਇਹ ਤਾਂ ਹੱਸਣ ਖੇਡਣ ਦੀਆਂ ਗੱਲਾਂ ਪਿੰਡਾਂ ਦੀਆਂ, ਪਰ ਗੱਲ ਇਹ ਕਰਦੇ ਸੀ ਯਾਰ ਵੀ ਆਹ ਕਿੰਨਾ ਸੋਹਣਾ ਆਪਾਂ ਤਾਂ ਹਾਂ ਵੈਸੇ ਗੱਲ ਕਰਦੇ ਆਂ।
ਛੱਪੜ ਹੁੰਦਾ।
ਕੋਈ ਇਹ ਪਿੰਡ ਨਹੀਂ, ਹਰ ਇੱਕ ਪਿੰਡ ਦਾ ਹੀ ਆ। ਆਪਣੇ ਸਾਡੇ ਪਿੰਡ ਫਤੂਹੀ ਖੇੜੇ ਕਿੰਨਾ ਬੁਰਾ ਹਾਲ ਹੈ, ਭਰੇ ਸਿੱਖ ਵਾਲੇ ਵੇਖ ਲਓ ਉੱਥੇ ਕੀ ਹਾਲ ਹੈ, ਪੰਜਾਬੇ ਕੀ ਹਾਲ ਹੈ, ਲੰਬੀ ਮਤਲਬ ਯਾਰ ਹਰ ਇੱਕ ਪਿੰਡ ਦੀ ਕਹਾਣੀ ਹੈ ਭਰਾਵੋ। ਜਿਹੜੇ ਤੁਸੀਂ ਵੀਡੀਓ ਵੇਖੋਗੇ ਨਾ, ਤੁਹਾਡੇ ਪਿੰਡਾਂ 'ਚ ਵੀ ਜੇ ਸਰਕੜਾ ਖੜ੍ਹਿਆ ਹੈ ਤੇ ਜੇ ਉਹਨੂੰ ਪੱਟੋਗੇ ਜਾਂ ਅੱਗ ਲਾਓਗੇ ਤੇ ਧੂੰਆਂ ਐਂ ਨਿਕਲੂਗਾ।
ਦੁਪਹਿਰੇ ਪਾਣੀ ਨੂੰ ਅੱਗ ਲਾਉਣੀ ਪੈਣੀ।
ਤੇ ਹਾਂ, ਇਹ ਰਾਤ ਦੁਪਹਿਰੇ ਵੇਖ ਲਓ, ਪਾਣੀਆਂ ਨੂੰ ਅੱਗ ਲੱਗੀ ਪਈ ਆ। ਆਵੇ ਆਹ ਪਾਣੀ ਖੜ੍ਹਾ ਨਾ, ਤੇ ਆਹ ਤੁਹਾਡੇ ਸਾਹਮਣੇ ਉਹ ਧੂੰਆਂ ਨਿਕਲੀ ਬੈਠਾ ਤੇ ਲਾਉਣਗੇ ਪਾਣੀਆਂ ਨੂੰ ਅੱਗ। ਚਮਕੀਲੇ ਵਰਗੇ ਤਾਂ ਲਾਉਂਦੇ ਸੀ ਨਾ ਬਾਈ ਰਾਮ ਵਾਲਿਆ ਗਾਣਿਆਂ 'ਚ।
ਹਾਂ, ਮਜਬੂਰੀਆਂ ਹੋ ਗਈਆਂ।
ਪਰ ਇਹ ਅਸਲੀ ਲਾ ਦੇਣਗੇ ਬਾਈ, ਕਿ ਨਹੀਂ? ਪਾਣੀਆਂ ਨੂੰ ਅੱਗ ਇਹ ਅਸਲੀ।
ਇਹ ਮਜਬੂਰੀਆਂ ਹੋ ਗਈਆਂ।
ਲਾ ਦੇਣਗੇ। ਲੈ ਹੁਣ ਸੁਣਾ ਤੂੰ ਕਿ ਵੀ ਕਿਵੇਂ ਹੁੰਦੇ ਸੀ ਛੱਪੜ।
ਹਾਂ, ਸਹੀ ਗੱਲ।
ਛੱਪੜ ਦਾ ਯਾਰ ਦੱਸਾਂ ਵੀ ਅੱਗੇ ਘੰਟਿਆਂ ਦੇ ਹਿਸਾਬ ਨਾਲ ਵਾਰੀਆਂ ਹੁੰਦੀਆਂ ਸੀਗੀਆਂ।
ਹਾਂ।
ਬੰਦਾ ਚੇਚਾ ਛੱਡਦੇ, ਪੰਚਾਇਤ ਛੱਡਦੀ ਵੀ ਲੈ ਵੀ ਤੂੰ ਇੰਨੇ ਦਿਨ ਵਾਰੀ ਪਾਣੀ ਦੀ ਲਾਉਣੀ ਹੈ। ਚੰਗਾ ਅੱਛਾ ਪਾਣੀ ਹੁੰਦਾ ਸੀ, ਚੰਗੀ ਵਿੱਚ ਮੱਛੀ ਹੁੰਦੀ, ਚੰਗੇ ਕੱਛੂ ਹੁੰਦੇ ਸੀਗੇ, ਚੰਗੇ ਡੱਡੂ ਹੁੰਦੇ ਸੀਗੇ।
ਹਾਂ, ਸਾਫ਼ ਪਾਣੀ ਸੀ।
ਸਾਫ਼ ਪਾਣੀ ਦੇ ਵਿੱਚ ਅਸੀਂ ਆਪ ਨਹਾਉਂਦੇ ਰਹੇ ਹਾਂ, ਬੋਹੜਾਂ ਤੋਂ ਛਾਲਾਂ ਮਾਰਦੇ ਹੁੰਦੇ।
ਮੀਂਹ ਵੇਲੇ ਯਾਰ ਐਡੇ ਡੱਡੂ ਹੁੰਦੇ, ਐਡੇ ਐਡੇ ਖੱਟੇ।
ਚੜ੍ਹ ਚੜ੍ਹ ਕੇ ਬੋਹੜਾਂ ਤੋਂ।
ਹੁਣ ਡੱਡੂ ਕਦੇ ਵੇਖੇ ਨਹੀਂ ਕਿਸੇ ਨੇ ਬਾਈ।
ਪਿੱਪਲਾਂ ਤੋਂ ਛਾਲਾਂ ਮਾਰਨੀਆਂ। ਤੇ ਹੁਣ ਦੇਖ ਲਓ ਵੀ ਇਹ ਗੰਦੇ ਪਾਣੀ 'ਚ ਕੌਣ ਮੱਝਾਂ ਨਵ੍ਹਾਊਗਾ, ਕੋਈ ਕਿਹੜੇ 'ਚ ਕੱਛੂ ਰਹਿਣਗੇ ਤੇ ਕਿਹੜੇ 'ਚ ਡੱਡੂ ਰਹਿਣਗੇ।
ਅਸੀਂ ਹੱਥ ਮਾਰੀ ਜਾਂਦੇ।
ਤੇ ਅਸੀਂ ਹੱਥ ਮਾਰਦੇ ਹਾਂ ਆਪ, ਆਹ ਮਜਬੂਰੀ ਦੇ ਵਿੱਚ ਅਸੀਂ ਆਪ ਕਰ ਰਹੇ ਹਾਂ।
ਨਹੀਂ, ਉਹ ਆਏਂ ਆ ਬਾਈ।
ਸੱਪ ਚਿੱਟੇ।
ਇੱਕ ਮਿੰਟ ਯਾਰ, ਆਪਣ ਨੂੰ ਗਿਆ। ਇਹ ਜਿਹੜਾ ਗੰਦਾ ਕਰਿਆ ਨਾ, ਇਹ ਹੈ ਤਾਂ ਆਪਾਂ ਸਾਰੇ ਗੁਨਾਹਗਾਰ ਆਂ, ਆਪਾਂ ਹੀ ਪਿੰਡ 'ਚ ਰਹਿੰਦੇ ਹਾਂ।
ਗਲਤੀ ਆ, ਆਪਾਂ ਹੀ ਕੀਤਾ ਗੰਦਾ ਨਾ।
ਫਲੱਸ਼ਾਂ ਆਪਣੀਆਂ ਹੀ ਆਉਂਦੀਆਂ ਬਾਹਰ।
ਆਪਣੇ ਹੁੰਦਾ ਹੋਰ।
ਤੇ ਉਹ ਫਲੱਸ਼ਾਂ ਦਾ ਪਾਣੀ ਹੈ। ਸਪਸ਼ਟ ਜਿਹੀ ਗੱਲ ਹੈ।
ਗੰਦਾ ਵੀ ਆਪਾਂ।
ਜਦੋਂ ਫਲੱਸ਼ਾਂ ਇਹਦੇ 'ਚ ਤਾਰੀਆਂ ਯਾਰ ਛੱਪੜਾਂ 'ਚ, ਕੋਈ ਇਸ ਛੱਪੜ 'ਚ ਨਹੀਂ, ਹਰ ਇੱਕ ਪਿੰਡ ਹੀ, ਹਰ ਇੱਕ ਪਿੰਡ ਹੀ ਭਰਾਵੋ, ਜਦੋਂ ਯਾਰ ਇਹਦੇ 'ਚ ਤਾਰੀਆਂ ਫਲੱਸ਼ਾਂ ਤੇ ਉਹਦੇ ਨਾਲ ਫਿਰ ਪਾਣੀ ਆਹ ਹਾਲ ਹੋ ਗਿਆ ਹਰ ਇੱਕ ਛੱਪੜਾਂ ਦਾ ਹੀ ਬਈ, ਤੇ ਮੁੜ ਕੇ ਨਰਕ ਬਣ ਗਿਆ ਬਈ। ਤੇ ਨਹੀਂ ਤਾਂ ਹਫ਼ਤੇ ਤੋਂ ਯਾਰ ਪਾਣੀ ਨਵਾਂ ਹੋ ਜਾਂਦਾ ਸੀ।
ਯਾਰ, ਫਲੱਸ਼ਾਂ ਵਾਸਤੇ ਕੋਈ ਖੂਹ ਬਣਾ ਲਓ, ਕੋਈ ਖੂਹ ਬਣਾ ਲਓ, ਪਾਣੀ ਉਹਦੇ 'ਚ ਪਵੇ ਜਿਹੜਾ, ਤੇ ਸਿੱਧਾ ਚੱਕ ਕੇ ਸੇਮ ਨਾਲੇ 'ਚ ਜਾਵੇ।
ਹਾਂ, ਮੋਟਰਾਂ ਲੱਗੀਆਂ।
ਹਾਂ, ਛੱਪੜਾਂ 'ਚ।
ਮੋਟਰਾਂ ਆਪਣੇ ਕੋਲ ਲੱਗੀਆਂ ਹੀ ਐ। ਪਾਣੀ ਦੇਣੇ ਚੱਕ ਹੀ ਦੇਣਾ, ਹੁਣ ਵੀ ਚੱਕਦੇ ਹੀ ਐ।
ਛੱਪੜਾਂ 'ਚ ਪਾਣੀ ਸਾਫ਼ ਰਹੇ।
ਪਰ ਉਹ ਥੋੜ੍ਹਾ ਤਰੀਕਾ ਹੋ ਜਾਏ।
ਪਾਣੀ ਮਹੀਨੇ ਦਾ
ਯਾਰ, ਆਹ ਮਰਨ ਨੂੰ ਥਾਂ ਤਾਂ ਫਿਰ ਆਪਾਂ ਹੀ ਬਣਾਇਆ।
ਜਿਵੇਂ ਸੱਕਾਂ ਵਾਲੀ ਵਾਲੇ ਸਰਪੰਚ ਨੇ ਨਾ ਭਰਾਵੋ, ਚਰਨਜੀਤ ਬਰਾੜ ਆਪਣਾ ਸੰਧੂ ਸਰਪੰਚ ਸੱਕਾਂ ਵਾਲੀ ਵਾਲੇ ਨੇ ਛੱਪੜ ਦੀ ਝੀਲ ਬਣਾਤੀ।
ਹਾਂ।
ਉਹਨੇ ਫਲੱਸ਼ਾਂ ਉਹਨਾਂ ਦੀਆਂ ਵੀ ਬਾਹਰ ਐ, ਗਲੀਆਂ ਪੱਕੀਆਂ ਬਈ।
ਪੱਕੀਆਂ।
ਪਰ ਉਹ ਜਿਹੜਾ ਉਹ ਪਾਣੀ ਐ ਨਾ, ਉਹਨੂੰ ਉਹ ਲਿਫਟ ਕਰਕੇ ਪਾਸੇ ਚੱਕ ਦਿੰਦੇ ਆ। ਤੇ ਛੱਪੜਾਂ ਦਾ ਪਾਣੀ, ਮਤਲਬ ਉਹਨੂੰ ਝੀਲ ਬਣਾਤੀ, ਕਿਸ਼ਤੀਆਂ ਛੱਡਤੀਆਂ, ਤੇ ਉਹ ਬਈ ਪਾਣੀ ਉਹਨਾਂ ਨੇ ਸਾਫ਼ ਰੱਖਿਆ।
ਨਾਲੇ ਵਾਤਾਵਰਨ ਸਾਫ਼।
ਹਾਂ, ਤੇ 10 ਕਿੱਲਿਆਂ ਵਾਂਗੂ ਐ। ਉਹ ਗੱਲ ਆ ਭਰਾਵੋ। ਹੁਣ ਯਾਰ ਗੱਲ ਤਾਂ ਇਹ ਹੈ ਕਿ ਹਰ ਇੱਕ ਪਿੰਡ ਦੀ ਕਹਾਣੀ ਹੈ, ਕੋਈ ਸਾਡੇ ਪਿੰਡ ਦੀ ਨਹੀਂ ਗੀ, ਨਾ ਕੋਈ ਸਾਡੇ ਇੱਕ ਪਿੰਡ ਦੀ ਹੈ, ਕਿ ਨਹੀਂ ਬਈ?
ਸਹੀ ਗੱਲ ਆ।
ਹਾਂ, ਇਹ ਤਾਂ ਹਰ ਇੱਕ ਪਿੰਡ ਦੀ। ਤਾਂ ਵੈਸੇ ਬੈਠਿਆਂ ਬੈਠਿਆਂ ਇੱਥੇ ਅਸੀਂ ਤਾਂ ਸਾਥਾਂ ਵਾਂਗੂ 10 ਮਿੰਟ ਗੱਲਾਂ ਕਰਦੇ ਆਂ। ਤੇ ਭਰਾਵੋ ਗੱਲਾਂ ਬਾਤਾਂ ਕੀਤੀਆਂ, ਹੋਰ ਨਾ ਤਾਂ ਕੋਈ ਇਹ ਹੈ ਵੀ ਅਸੀਂ ਬਾਹਲੇ ਮਤਲਬ ਸਾਫ਼ ਹੈ, ਸਾਡੀਆਂ ਹੀ ਫਲੱਸ਼ਾਂ ਬਈ।
ਵਿੱਚ ਆਉਂਦਾ।
ਕਿ ਨਹੀਂ ਨੂੰ ਕਿਹਾ, ਸਿੱਧੀ ਗੱਲ ਹੈ, ਆਪਾਂ ਵੀ ਗੁਨਾਹਗਾਰ ਹੈ।
ਗੁਨਾਹਗਾਰ ਪੂਰੇ।
ਹਾਂ, ਸਾਰੇ ਹੀ ਗੁਨਾਹਗਾਰ ਆ ਭਰਾਵਾ ਇਹਦੇ ਵਾਸਤੇ, ਪਰ ਬਣ ਗਏ ਨਰਕ ਤੇ ਬਿਮਾਰੀਆਂ ਆਪਾਂ ਸਾਰੇ ਲੋਕਾਂ ਨੇ ਆਪ ਸਹੇੜ ਲਈਆਂ। ਛੱਪੜਾਂ ਨੂੰ ਫਲੱਸ਼ਾਂ ਤਾਰਤੀਆਂ, ਆਪਾਂ ਹੀ ਤਾਰੀਆਂ, ਆਪਾਂ ਹੀ ਗੁਨਾਹਗਾਰ ਹੈ। ਹਾਂ, ਤੇ ਉਹ ਫਲੱਸ਼ਾਂ ਨਾਲ ਭਰਾਵੋ ਆਹ ਛੱਪੜਾਂ ਦਾ ਆਹ ਹਾਲ ਹੋ ਗਿਆ। ਸਾਰੇ ਪੰਜਾਬ 'ਚ ਹੀ ਰੱਖ ਲਾ, ਕੁਛ ਇੱਧਰ ਜਿਹੜੇ ਸੀਤੋ ਕੰਨੀ ਕੁਝ ਪਿੰਡ ਹੈ ਜਿੱਥੇ ਗਲੀਆਂ ਕੱਚੀਆਂ।
ਹਾਂ, ਉੱਥੇ ਸਾਫ਼ ਹੈ।
ਜਿੱਥੇ ਗਲੀਆਂ ਕੱਚੀਆਂ, ਇੱਧਰ ਹਿੰਮਤਪੁਰੇ, ਬਿਸ਼ਨਪੁਰੇ, ਬਜੀਤਪੁਰ, ਉੱਥੇ ਛੱਪੜਾਂ ਦਾ ਪਾਣੀ ਮਿੱਤਰੋ ਬਹੁਤ ਸਾਫ਼ ਹੈ ਤੇ ਪਸ਼ੂ ਹੁਣ ਵੀ ਲੋਕ ਨਵਾਉਂਦੇ ਆ। ਸਤਿ ਸ਼੍ਰੀ ਅਕਾਲ।
ਛੱਡਦੇ ਆ ਵਿੱਚ।